ਯੂਐਸਏ ਛੱਡ 6 ਸਾਲਾਂ ਤੋਂ ਪੰਜਾਬ ਰਹਿੰਦਾ ਹੈ ਇਹ ਜੋੜਾ ਪੰਜਾਬ ਆ ਕੇ ਇਹਨਾਂ ਨੇ ਆਪ ਤੇ ਆਪਣੇ ਪੁੱਤਰ ਨੂੰ ਛਕਾਇਆ ਅਮਰਿਤ ਤੁਹਾਡੀ ਵੀ ਰੂਹ ਖੁਸ਼ ਹੋ ਜੂ ਇਹ ਦੋਨੇ ਪਤੀ ਪਤਨੀ ਦੀਆਂ ਗੱਲਾਂ ਸੁਣ ਕੇ ਅੱਛਾ ਕਿੰਨੇ ਸਾਲ ਹੋ ਗਏ ਤੁਹਾਨੂੰ ਪੰਜਾਬ ਰਹਿੰਦੇ ਨੂੰ 6 ਸਾਲ ਹੋ ਗਏ ਤੁਹਾਡਾ ਨਾਮ ਕੀ ਹੈ ਮੇਜਰ ਸਿੰਘ ਤੁਹਾਡਾ ਕੀ ਨਾਮ ਹੈ ਆਰਤੀ ਕੌਰ ਆਰਤੀ ਕੌਰ ਤੁਹਾਡਾ ਕੀ ਨਾਮ ਹੈ ਹਰਪਾਜਨ ਹਰਪਾਜਨ ਕੌਰ ਹਾਂਜੀ ਹਰਪਾਜਨ ਕੌਰ ਤੁਹਾਡੇ ਛੋਟੇ ਬੇਟੇ ਦਾ ਕੀ ਨਾਮ ਹੈ ਨਰਾਇਣ ਸਿੰਘ ਜੀ ਮੇਰਾ ਜਨਮ ਕਨੇਡਾ ਵਿੱਚ ਸੀ ਮੇਰੀ ਮੰਮੀ ਪੰਜਾਬੀ ਮੇਰਾ ਨਾਨਾ ਗ੍ਰੰਤੀ ਸਿੰਘ ਤੁਹਾਡੇ ਫਾਦਰ ਸਾਹਿਬ ਕਨੇਡਾ ਤੋਂ ਤੁਹਾਡੇ ਫਾਦਰ ਸਾਹਿਬ ਕੈਨੇਡਾ ਤੋਂ ਹਾਂਜੀ ਹਾਂਜੀ ਪਰ ਜਦੋਂ ਮੈਂ 14 ਸਾਲ ਮੈਂ ਇੱਥੇ ਆਏ ਸੀ ਪੰਜਾਬ ਨੂੰ ਤੇ ਮੈਨੂੰ ਬਹੁਤ ਪਸੰਦ ਸੀ ਮੇਰੀ ਨਾਨੀ ਹਮੇਸ਼ਾ ਮੈਨੂੰ ਪੁੱਛਦੀ ਸੀ ਤੁਸੀਂ ਕਿ ਇੱਥੇ ਇੱਥੇ ਉਹਨਾਂ ਮੇਰੇ ਨਾਲ ਮੈਂ ਕਿੰਨਾ ਹਾਂ ਜਰੂਰ ਮੇਰਾ ਵੀ ਆਤੋ ਪਹਿਲਾ ਮੇਰੀ ਪਤਨੀ ਨੂੰ ਸਮਝਾਤਾ ਇੱਕ ਦਿਨ ਅਸੀਂ ਪੰਜਾਬ ਨੂੰ ਜਾਵਾਂਗਾ ਇੱਕ ਦਿਨ ਅਸੀਂ ਪੰਜਾਬ ਨੂੰ ਜਾਵਾਂਗੇ ਹਾਂਜੀ ਮੇਰਾ ਅੰਗਰੇਜ਼ੀ ਦਾ ਨਾਮ ਖਾਇਆ ਕੇ ਵਾਈਏ ਮੈਨੂੰ ਨਾਮ ਦਿੱਤਾ ਗੁਰਬਾਨੀ ਤੋਂ ਹੁਕਮਨਾਮਾ ਕੀਤਾ ਫਿਰ ਮੈਨੂੰ ਬਲਰਾਜ ਸਿੰਘ ਰੱਖ ਲਿਆ ਤੁਹਾਡੇ ਨਾਮ ਬਲਰਾਜ ਸਿੰਘ ਰੱਖਿਆ ਹਾਂਜੀ ਤੁਹਾਡੇ ਨਾਨਾ ਜੀ ਨੇ ਰੱਖਿਆ ਹਾਂਜੀ ਹਾਂਜੀ ਅੱਛਾ ਤੁਸੀਂ ਦੱਸਦੇ ਜਦੋਂ ਤੁਹਾਡਾ ਬੇਟਾ ਹੋਇਆ ਤਾਂ ਤੁਸੀਂ ਇਹ ਸੋਚ ਲੈਨੇ ਹੋਈ ਇਹਨੂੰ ਆਪਾਂ ਪੂਰਾ ਸਿੱਖ ਬਣਾਉਣਾ ਮੈਂ ਗੁਰੂਆਂ ਦੇ ਤਸਵੀਰ ਰੱਖਿਆ ਇਹ ਗੁਰੂਆਂ ਦੀਆਂ ਤਸਵੀਰਾਂ ਲਾਈਆਂ ਤੁਸੀਂ ਹਾਂਜੀ ਜਦੋਂ ਇਹਦਾ ਜਨਮ ਹੋਣਾ ਸੀ ਹਾਂਜੀ ਅੱਛਾ ਫਿਰ ਮੈਂ ਕਹਿੰਦਾ ਇਹਦੇ ਕੇਸ ਨੇ ਕਟਣਾ ਅੱਛਾ ਇਹਦੇ ਕੇਸ ਨਹੀਂ ਕੱਟਣੇ ਹਾਂਜੀ ਜਦੋਂ ਕੇਸ ਕਟਣਾ ਨਹੀਂ ਇਹ ਮਤਲਬ ਯੂ ਆਰ ਡੈਡੀਕੇਟਿਡ ਟੂ ਗੋਡ ਯੂ ਆਰ son of god ਓਕੇ ਇਹਨੂੰ ਇਹ ਸਮਝਾਇਆ ਤੁਸੀਂ ਹਾਂਜੀ ਮੇਰਾ ਬੇਟਾ ਅੰਗਰੇਜ਼ੀ ਸਿੱਖਿਆ ਨਹੀਂ ਪਹਿਲਾਂ ਪਹਿਲਾਂ ਗੁਰਮੁਖੀ ਸਿੱਖਿਆ ਫਿਰ ਅੰਗਰੇਜ਼ੀ ਮੈਂ ਇਹਨੂੰ ਆਪ ਸਿਖਾ ਲਿਆ ਤੁਸੀਂ ਫਿਰ ਪੰਜਾਬ ਆਉਣ ਬਾਰੇ ਕਿਵੇਂ ਸੋਚਦੇ ਲੈਨੇ ਪੱਕਾ ਜਦੋਂ ਮੇਰੀ ਨਾਨੀ ਪੂড়া ਹੋਇਆ ਅੱਛਾ ਫਿਰ ਹਮੇਸ਼ਾ ਮੈਂ ਗੰਦਾ ਮੈਂ ਆਜੂਗਾ ਮੈਂ ਆਜੂਗਾ ਮੈਂ ਇੱਥੇ ਰਹਿ ਲੂੰਗਾ ਮੈਂ ਝੂਠ ਨੇ ਬੋਲਣਾ ਸੀ ਅੱਛਾ ਨਾਨੀ ਨੂੰ ਤੁਸੀਂ ਕਹਿੰਦੇ ਹੁੰਦੇ ਸੀ ਮੈਂ ਆਜੂਗਾ ਅੱਛਾ ਜੇ ਥੋੜੀ ਨਾਨੀ ਜੀ ਜਿਹੜਾ ਇੱਥੋਂ ਹੀ ਫੇਰ ਜੀ ਫਿਰ ਨਾਨਾ ਜੀ ਕਹਿੰਦੇ ਮੇਰਾ ਸਾਰੇ ਪਰਿਵਾਰ ਨੂੰ ਮੇਰੀ ਮੰਮੀ ਡੈਡੀ ਭੈਣ ਭਰਾ ਕਹਿੰਦਾ ਆਜੋ ਮੇਰੇ ਨਾਲ ਤੁਸੀਂ ਤੁਹਾਦੇ ਮਰਜ਼ੀਆ ਫਿਰ ਅਸੀਂ ਕਹਿੰਦਾ ਹਾਂਜੀ ਬਿਲਕੁਲ ਤੁਹਾਡੇ ਨਾਲ ਰਹਿਣਾ ਤੁਸੀਂ ਸਾਰੀ ਫੈਮਿਲੀ ਫੇਰੇ ਯੂ ਐਸ ਏ ਤੋਂ ਪੰਜਾਬ ਆ ਗਈ ਹਾਂਜੀ ਨਾਨਾ ਜੀ ਕੋਲ ਹਾਂਜੀ ਅੱਛਾ ਤੁਸੀਂ ਅਮਰਤ ਦੋਨੇ ਪਤੀ ਪਤਨੀ ਤੇ ਤੁਹਾਡਾ ਬੇਟਾ ਕਦੋਂ ਛੱਕਦੇ ਹੋ 200 ਪਹਿਲਾਂ ਅਸੀਂ ਸਾਰੇ ਕੀਤਾ ਸਾਰੇ ਹਮੇਸ਼ਾ ਹਾਂਜੀ ਮੈਂ ਮੇਰਾ ਬੇਟਾ ਮੇਰੀ ਪਤਨੀ अच्छा हां जी किवें ਲੱਗਿਆ ਤੁਹਾਨੂੰ ਤੁਸੀਂ ਬਾਣਾ ਵੀ ਪਾਇਆ ਹਾਂਜੀ ਹਾਂਜੀ ਮੈਂ ਕੋਈ ਫੀਅਰ ਆਫ ਡੈਥ ਨਹੀਂ ਹੈਗੀ ਮੌਤ ਦਾ ਕੋਈ ਡਰ ਹੂੰ ਐਨੀ ਟਾਈਮ ਆਈ ਕੈਨ ਡਾਈ ਤੁਸੀਂ ਪੰਜਾਬੀ ਬੋਲ ਲੈਂਦੇ ਹੋ ਹੁੰਦੀ ਆ ਥੋੜੀ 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 ਥੋੜੇ ਨਾਮ ਕੀ ਆ ਆਰਤਿਕ ਕੋਰ ਪਹਿਲਾਂ ਕੀ ਨਾਮ ਸੀਗਾ ਅਰਿਆਨਾ ਅਰਿਆਨਾ ਹਾਂਜੀ ਉਹ ਪਹਿਲਾਂ ਸੀ ਕਰਕੇ ਪਾਪਾ ਇਹਨੂੰ ਦਿੱਤਾ ਆਰਤਿਕ ਕੋਰ ਦਰੋਂ ਅਮ੍ਰਿਸ਼ਾ ਕਿਆ ਫਿਰ ਮਨਜੀਤ ਕੋਰ ਮੇਰਾ ਰੋਣਾ ਕੰਨ ਅ ਅਮਰਿਤ ਸ਼ਖਨਾ ਮੈਂ ਵੀ ਮੈਂ ਵੀ ਸ਼ਖਨਾ ਤੁਸੀਂ ਅਮਰੀ ਕਿੱਥੇ ਛੱਕਦੇ ਹੋ ਦਾਦਾ ਬਕਾਲਾ ਸਾਹਿਬ ਦਾਦਾ ਬਕਾਲਾ ਸਾਹਿਬ ਦੋਨੋਂ ਨਹੀਂ ਹਾਂਜੀ ਸਾਰਿਆਂ ਸਾਰਿਆਂ ਨੇ ਤੁਹਾਡੇ ਬੱਚਿਆਂ ਨੇ ਅੱਛਾ ਤੇ ਹੁਣ ਤੁਹਾਨੂੰ ਚੰਗਾ ਲੱਗਦਾ ਪੰਜਾਬ ਚ ਰਹਿ ਕੇ ਤੁਹਾਨੂੰ 6 ਸਾਲ ਹੋ ਗਏ ਰਹਿੰਦੇ ਨੂੰ ਬਹੁਤ ਬਹੁਤ ਪਸੰਦ ਪੰਜਾਬ ਤੁਸੀਂ ਪੰਜਾਬੀ ਸੋਹਣੀ ਬੋਲ ਲੈਂਦੇ ਹੋ ਇਹ ਕਿੱਥੇ ਆ ਕੇ ਸਿੱਖੀ ਇੱਥੇ ਆ ਕੇ ਸਿੱਖੀ ਪੰਜਾਬ ਹਾਂਜੀ ਪੰਜਾਬੀ ਅਤੇ ਮੇਰੀ ਸੱਸ ਤੋਂ ਤੁਸੀਂ ਇਹਨਾਂ ਨਾਲ ਗੁੱਸੇ ਤਾਂ ਨਹੀਂ ਹੋਏ ਜਦੋਂ ਇਹਨਾਂ ਨੇ ਤੁਹਾਨੂੰ ਆਖਿਆ ਵੀ ਆਪਾਂ ਪੰਜਾਬ ਚੱਲਣਾਗਾ ਨਾਨਾ ਜੀ ਨਾਲ ਪੰਜਾਬ ਚੱਲਣਾ ਸਾਰਿਆਂ ਨੇ ਨਹੀਂ ਨਹੀਂ ਗੁੱਸੇ ਕਿਉਂ ਗੁੱਸੇ ਕੀ ਹੁਣ ਤਾਂ ਕਦੇ ਵਾਪਸ ਜਾਣਾ ਤੁਸੀਂ ਯੂਐਸਏ ਨੂੰ ਜਾਂ ਕੈਨੇਡਾ ਨੂੰ ਉਧਰਲੇ ਪਾਸੇ ਭਾਈ ਬਲਰਾਜ ਸਿੰਘ ਹੋਰੀ ਤੇ ਉਧਰਲੇ ਪਾਸੇ ਉਹਨਾਂ ਦਾ ਬੇਟਾ ਮੇਜਰ ਸਿੰਘ ਤੇ ਇਧਰਲੇ ਪਾਸੇ ਵੀਰ ਹੋਣਾ ਦੀ ਪਤਨੀ ਤੇ ਉਧਰਲੇ ਪਾਸੇ ਵੀਰ ਹੋਣਾ ਦੇ ਸੱਸ ਹੋਰੀ ਤੇ ਯੂਐਸਏ ਤੋਂ ਉਹ ਸਾਡੇ ਨਾਲ ਮੌਜੂਦ ਨੇ ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਦੀ ਫਤਿਹ ਕਿਵੇਂ ਹੋ ਤੁਸੀਂ ਬਹੁਤ ਵਧੀਆ ਚੜ੍ਹਦੀ ਕਲਾ ਤੁਸੀਂ ਕਿਵੇਂ ਹੋ ਠੀਕ ਹੈ ਬਹੁਤ ਚੜ੍ਹਦੀ ਕਲਾ اچھا ਤੁਹਾਡਾ ਨਾਮ ਕੀ ਹੈ ਮੇਜਰ ਸਿੰਘ ਤੁਹਾਡਾ ਕੀ ਨਾਮ ਹੈ ਆਰਤਿਕੋਰ ਆਰਤਿਕੋਰ اچھا ਤੇ ਤੁਹਾਡਾ ਕੀ ਨਾਮ ਆ ਵਾਟ ਇਅਰ ਨੇਮ ਹਮ ਹਬਰਨ ਹਰਪਜਨ ਕੋਰ ਹਾਂਜੀ ਹਰਪਜਨ ਕੋਰ ਕੀ ਬਾਤ ਹੈ ਅੱਛਾ ਤੇ ਆਜ ਤੁਹਾਡੇ ਛੋਟੇ ਬੇਟੇ ਦਾ ਕੀ ਨਾਮ ਆ ਨਰਾਇਣ ਸਿੰਘ ਜੀ ਹਾਂ ਅੱਛਾ ਪਹਿਲਾਂ ਬਹੁਤ ਖੁਸ਼ੀ ਹੋਈ ਤੁਹਾਨੂੰ ਦੇਖ ਕੇ ਤੁਸੀਂ ਪੰਜਾਬੀ ਰੂਟਸ ਨਾਲ ਜੁੜੇ ਆਪਣੀਆਂ ਜੜ੍ਹਾਂ ਨਾਲ ਜੁੜੇ ਹਨ ਪੰਜਾਬੀ ਸੱਭਿਆਚਾਰ ਦੇ ਨਾਲ ਜੁੜੇ ਹਮ ਕਿਵੇਂ ਲੱਗਦਾ ਤੁਹਾਨੂੰ ਪੰਜਾਬ ਦੇ ਵਿੱਚ ਰਹਿ ਕੇ ਮੈਨੂੰ ਬਹੁਤ ਪਸੰਦ ਆਇਆ ਤੇ ਸਕੂਨ ਮਿਲ ਰਿਹਾ ਹਾਂ ਸਕੂਨ ਆ ਹਾਂ ਤੇ ਤੁਹਾਨੂੰ ਕਿਵੇਂ ਲੱਗਦਾ ਆ ਕੇ ਬੋਬੇ ਦੀ ਬੋਬੇ ਅੱਛਾ ਕਿੰਨੇ ਸਾਲ ਹੋ ਗਏ ਤੁਹਾਨੂੰ ਪੰਜਾਬ ਰਹਿੰਦੇ ਨੂੰ 6 ਸਾਲ ਹੋ ਗਏ 6 ਸਾਲ ਹੋ ਗਏ ਹਾਂਜੀ ਅੱਛਾ ਇਹ ਸਾਰੀ ਕਿਵੇਂ ਗੱਲਬਾਤ ਬਣਦੀ ਆ ਤੁਸੀਂ ਕਿਵੇਂ ਪੂਰਨ ਤੌਰ ਤੇ ਸਿੰਘ ਸਜਦੇ ਹੋ ਬਾਣਾ ਪਾਉਨੇ ਹੋ ਇਕੀ ਸਾਰੀ ਗੱਲਬਾਤ ਰਹਿੰਦੀ ਆ ਮੇਰਾ ਜਨਮ ਕਨੇਡਾ ਵਿੱਚ ਸੀ ਮੇਰੀ ਮੰਮੀ ਪੰਜਾਬੀ ਅੱਛਾ ਹਾਂਜੀ ਫਿਰ ਮੇਰਾ ਨਾਨਾ ਗ੍ਰਾਂਤੀ ਸਿੰਘ ਹਨਾ ਅੱਛਾ ਫਿਰ ਤੁਹਾਡੇ ਫਾਦਰ ਸਾਹਿਬ ਆ ਕਨੇਡਾ ਤੋਂ ਤੁਹਾਡੇ ਫਾਦਰ ਸਾਹਿਬ ਕੈਨੇਡਾ ਤੋਂ ਹਾਂਜੀ ਹਾਂਜੀ ਪਰ ਜਦੋਂ ਮੈਂ 14 ਸਾਲ ਮੈਂ ਇੱਥੇ ਆਏ ਸੀ ਪੰਜਾਬ ਨੂੰ ਅੱਛਾ ਇੱਥੇ ਮੈਨੂੰ ਬਹੁਤ ਪਸੰਦ ਸੀ ਮੇਰੀ ਨਾਨੀ ਹਮੇਸ਼ਾ ਮੈਨੂੰ ਪੁਸ਼ਦੀ ਸੀ ਟੂ ਸੀ ਟੂ ਇੱਥੇ ਇੱਥੇ ਆਉਣਾ ਮੇਰੇ ਨਾਲ ਮੈਂ ਕਿਹਾ ਹਾਂ ਜਰੂਰ ਅੱਛਾ ਤੁਸੀਂ ਦੱਸ ਦਿਓ ਵੀ ਤੁਹਾਡੀ ਫੈਮਲੀ ਯੂ ਐਸ ਏ ਮੂਵ ਹੋ ਜਾਂਦੀ ਹੈ ਹਾਂਜੀ ਹਾਂਜੀ ਅਸੀਂ ਸਾਰੇ ਯੂ ਐਸ ਏ ਨੂੰ ਮੇਰੀ ਫੈਮਲੀ ਯੂ ਐਸ ਏ ਨੂੰ ਮੂਵ ਕੀਤਾ ਅੱਛਾ ਕੈਲੀਫੋਰਨੀਆ ਨੂੰ ਫਰੇਜ਼ਨੋ ਅੱਛਾ ਹਾਂਜੀ ਤੁਹਾਡੀ ਮੰਮੀ ਡੈਡੀ ਤੁਸੀਂ ਸਾਰੇ ਹਾਂਜੀ ਸਾਰੇ ओके ਫਿਰ ਮੇਰਾ ਵਿਆਹ ਹੋਇਆ ਅਮਰੀਕਾ ਵਿੱਚ ਅੱਛਾ ਪਹਿਲਾਂ ਤੁਸੀਂ ਕਲੀਨ ਸ਼ੇਵ ਸੀ ਹਾਂਜੀ ਅੱਛਾ ਅੱਛਾ ਫਿਰ ਇਹ ਕਿਵੇਂ ਤੁਸੀਂ ਗੁਰਸੇਕੀ ਦੇ ਨਾਲ ਜੁੜਦੇ ਹੋ ਪੰਜਾਬੀ ਦੇ ਨਾਲ ਕਿਵੇਂ ਜੁੜਦੇ ਹੋ ਮੇਰਾ ਨਾਨਾ ਗ੍ਰਾਂਤੀ ਸਿੰਘ ਸੇ ਹਾਂ ਆਣਾ ਫਿਰ ਮੇਰਾ ਸਾਰੀ ਜ਼ਿੰਦਗੀ ਮੈਂ ਸੋਚਦਾ ਉਹ ਕੀ ਕਰਦਾ ਉਹਦੇ ਕਮਰੇ ਦੇ ਵਿੱਚ ਸਾਰੇ ਦਿਨ ਕਮਰੇ ਦੇ ਵਿੱਚ ਆਟ ਕਰਦਾ ਸੀ ਅੱਛਾ ਤੁਸੀਂ ਆਪਣੇ ਨਾਨਾ ਜੀ ਨੂੰ ਦੇਖਦੇ ਰਹਿੰਦੇ ਸੀ ਹਾਂਜੀ ਛੋਟੇ ਹੁੰਦੇ ਹਾਂ ਅੱਛਾ ਵੀ ਉਹ ਇੱਕ ਰੂਮ ਦੇ ਵਿੱਚ ਕੀ ਕਰਦੇ ਆ ਹਾਂਜੀ ਹਾਂਜੀ ਉਹ ਵੀ ਯੂ ਐਸ ਏ ਨੂੰ ਚਲੇ ਗਏ ਸੀ ਤੁਹਾਡੇ ਬਾਦ ਨਾਨਾ ਜੀ ਵੀ ਨਹੀਂ ਨਹੀਂ ਉਹ ਅੱਧੇ ਸਾਲ ਕਨੇਡਾ ਵਿੱਚ ਰਹਿੰਦਾ ਸੀ ਫਿਰ ਅੱਧੇ ਸਾਲ ਪੰਜਾਬ ਵਿੱਚ ਰਹਿੰਦਾ ਸੀ ਤੇ ਫਿਰ ਤੁਸੀਂ ਆਪਣੇ ਨਾਨਾ ਜੀ ਕੋਲੇ ਇੱਥੇ ਛੁੱਟੀਆਂ ਚਾਹੁੰਦੇ ਸੀਗੇ ਪੰਜਾਬ ਹਾਂਜੀ ਓਕੇ ਜਦੋਂ ਮੈਂ ਜਨਮ ਮੇਰਾ ਜਨਮ ਹੋਇਆ ਫਿਰ ਮੇਰੀ ਮੰਮੀ ਪਿਓ ਮਾਰ ਹੋਇਆ ਸੀ अच्छा फिर मेरा नाना नानी देखो रंदासी फिर मेनू नाम ਦਿੱਤਾ ਗੁਰਬਾਨੀ ਤੋਂ ਹੁਕਮਨਾਮਾ ਕੀਤਾ ਫਿਰ ਮੈਨੂੰ ਬਲਰਾਜ ਸਿੰਘ ਰੱਖ ਲਿਆ ਤੁਹਾਡੇ ਨਾਮ ਬਲਰਾਜ ਸਿੰਘ ਰੱਖਿਆ ਤੁਹਾਡੇ ਨਾਨਾ ਜੀ ਨੇ ਰੱਖਿਆ ਹਾਂਜੀ ਹਾਂਜੀ ਅੱਛਾ ਹਾਂਜੀ ਮੇਰੀ ਮੰਮੀ ਗੰਦੀ ਸੀ ਬੀਰੂ ਅੱਛਾ ਫਿਰ ਆ ਖਾਇਲ ਮੇਰਾ ਅੰਗਰੇਜ਼ੀ ਦਾ ਨਾਮ ਖਾਇਲ ਅੱਛਾ ਕੇ ਵਾਈ ਏ ਐਲ ਹਾਂਜੀ ਕੇ ਵਾਈ ਏ ਅੱਛਾ ਫਿਰ ਕਿਵੇਂ ਤੁਸੀਂ ਉਹ ਪਾਠ ਨਾਲ ਜੁੜਦੇ ਹੋ ਗੁਰਬਾਣੀ ਨਾਲ ਜੁੜਦੇ ਹੋ ਉਹ ਕਿਵੇਂ ਸਾਰੀ ਗੱਲਬਾਤ ਬਣਦੀ ਹੈ ਉਹ ਦੱਸੋ ਤੁਸੀਂ ਦੱਸ ਦਿਓ ਤੁਸੀਂ ਹਸਪੀਟਲ ਸੀ ਜਦੋਂ ਤੁਹਾਡਾ ਬੱਚੇ ਦੀ ਡੈਥ ਹੋ ਜਾਂਦੀ ਹੈ ਹਾਂਜੀ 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 ਜਦੋਂ ਮੇਰਾ ਪਹਿਲਾ ਬੇਟਾ ਹੋਇਆ ਫਿਰ ਮੇਜਰ ਸਿੰਘ ਹਾਂ ਮੇਜਰ ਸਿੰਘ ਫਿਰ ਮੇਰਾ ਮੇਰਾ ਮਮਾ ਆਇ ਸੀ ਕੈਲੀਫੋਰਨੀਆ ਨੂੰ ਫਿਰ ਮੈਂ ਉਹਨੂੰ ਪੁੱਛਿਆ ਆ ਪਾਪਾ ਜੀ ਕੀ ਕਹਿੰਦੇ ਮ ਮੈਂ ਵੀ ਪੜ੍ਹਨਾ ਫਿਰ ਮੈਨੂੰ ਸਮਝਾਤਾ ਇਹ ਸਾਰੇ ਪੰਜ ਬਾਣੀਆਂ ਸੁਣ ਲਓ ਫਿਰ ਮੈਂ ਕੋਸ਼ਿਸ਼ ਕਰਦਾ ਹੌਲੀ ਹੌਲੀ ਮੈਂ ਸਿੱਖੀ ਨੂੰ ਆ ਜਾਂਦੇ ਹਨਾ ਜਦੋਂ ਮੇਰੇ ਦੂਜੇ ਬੇਟਾ IC O ਉਹ ਪੂਰਾ ਹੋਇਆ ਮੁੱਕ ਗਿਆ ਉਹ ਹਾਂਜੀ ਪਰ ਜਦੋਂ ਮੈਂ ਉਹਦੇ ਨਾਲ ਬੈਠਦਾ ਸੀ ਉਹ ਬਹੁਤ ਸ਼ਾਂਤੀ ਲੱਗਿਆ ਫਿਰ ਮੇਰਾ ਦਿਮਾਗ ਸਾਰੇ ਮੈਨੂੰ ਨਹੀਂ ਪਤਾ ਕੀ ਕੀ ਕਹਿੰਦੇ ਪੰਜਾਬੀ ਦੇ ਵਿੱਚ ਪਰ ਸਿੱਧ ਹੋਇਆ ਇਹ ਲਾਈਕ ਮਾਈ ਮਾਈਂਡ ਬੀਕਮਡ ਕਲੀਅਰ ওকে ਮਾਈ ਅੰਡਰਸਟੈਂਡਿੰਗ ਆਫ ਗੁਰੂ ਜੀ ਬੀਕਮਡ ਮੋਰ ਕਲੀਅਰ ওকে ਪਹਿਲਾ ਮੈਂ 크ਰਿਸਚਨ ਸੀ ওকে ਹਣਾ ਮੈਨੂੰ ਨਹੀਂ ਪਤਾ ਤੁਹਾਡੇ ਪਿਤਾ ਸਾਹਿਬ 크ਰਿਸਚਨ ਸੀ ਹਾਂਜੀ ਹਾਂਜੀ ਇੱਕਦਾਰਨ ਫਿਰ ਫਿਰ ਸਿੱਖੀ ਦੂਜਾ ਤਰਨ ਕੀ ਰਾਈਟ ਕੀ ਰੋਂਗ ਮੇਰੇ ਨਹੀਂ ਸਮਝਦਾ ਸੀ ਹਾਂ ਪਰ ਜਦੋਂ ਮੇਰਾ ਦੂਜਾ ਬੇਟਾ ਆਇਆ ਸੀ ਫਿਰ ਬਹੁਤ ਕਲੀਅਰ ਹੋਇਆ ਮੇਰਾ ਬੇਟਾ ਅੰਗਰੇਜ਼ੀ ਸਿੱਖ ਰਣੀ ਬੱਲਾ ਬੱਲਾ ਗੁਰਮੁਖੀ ਸਿੱਖਿਆ ਫਿਰ ਅੰਗਰੇਜ਼ੀ ਮੈਂ ਇਹਨੂੰ ਆਪ ਸਿਖਾ ਲਿਆ ਤੁਸੀਂ ਉਦੋਂ ਯੂਐਸਏ 'ਚ ਰਹਿੰਦੇ ਸੀ ਹਾਂਜੀ ਯੂਐਸਏ 'ਚ ਰਹਿੰਦੇ ਸੀ ਹਾਂਜੀ ਅੱਛਾ ਤੁਸੀਂ ਦੱਸਦੇ ਜਦੋਂ ਤੁਹਾਡਾ ਬੇਟਾ ਹੋਇਆ ਜਦੋਂ ਪਹਿਲਾ ਬੇਟਾ ਸੀ ਤਾਂ ਤੁਸੀਂ ਇਹ ਸੋਚ ਲੈਨੇ ਹੋਈ ਇਹਨੂੰ ਆਪਾਂ ਪੂਰਾ ਸਿੱਖ ਬਣਾਉਣਾ ਗੁਰੂ ਸੇਖਾ ਬਣਾਉਣਾ ਪੂਰਾ ਉਹ ਕੀ ਗੱਲ ਸੀ ਬੇਟਾ ਆਏ ਸੀ ਉਹਦੇ ਕਮਰਾ ਜਿੱਤੇ ਜਨਮ ਹੋਣਾ ਸੀ ਮੈਂ ਗੁਰੂਆਂ ਦੇ ਤਸਵੀਰ ਰੱਖਿਆ ਇਹ ਗੁਰੂਆਂ ਦੀਆਂ ਤਸਵੀਰਾਂ ਲਾਈਆਂ ਤੁਸੀਂ ਹਾਂਜੀ ਜਦੋਂ ਇਹਦਾ ਜਨਮ ਹੋਣਾ ਸੀ ਹਾਂਜੀ ਅੱਛਾ ਫਿਰ ਮੈਂ ਕਹਿੰਦਾ ਇਹਦੇ ਕੇਸ ਨੇ ਘਟਣਾ ਅੱਛਾ ਇਹਦੇ ਕੇਸ ਨਹੀਂ ਘਟੇ ਹਾਂਜੀ ਇਹਨੂੰ ਸਾਰੇ ਕਲੇਕਲ ਧਰਮ ਨੇ ਸਮਝਦਾ ਨਹੀਂ ਸੀ ਹਨਾ ਸਿਰਫ ਇੱਕ ਧਰਮ ਇਹਦੇ ਮਨ ਦੇ ਵਿੱਚ ਪਰ ਮੈਂ ਉਹਨੂੰ ਸਮਝਾਤਾ ਜਦੋਂ ਕੇਸ ਕਟਣਾ ਨਹੀਂ ਇਹ ਮਤਲਬ ਯੂ ਆਰ ਡੈਡੀਕੇਟਿਡ ਟੂ ਗੋਡ ਯੂ ਆਰ son of god ओके ਇਹਨੂੰ ਇਹ ਸਮਝਾਇਆ ਤੁਸੀਂ ਹਾਂਜੀ ओके ਹਾਂਜੀ देन यू विल ਗ로우 ਅਪ ਟੂ ਬੀ ਅ ਕਿੰਗ ਆਫ ਜਸਟਿਸ ਟੂ ਯੋਰ ਜੌਬ ਇਜ਼ ਓਨਲੀ ਜਸਟਿਸ ਤੁਹਾਡੀ ਵਾਈਫ ਐਗਰੀ ਹੋ ਗਈ ਸੀ ਤੁਹਾਡੇ ਨਾਲ ਕੇ ਇਹਨੂੰ ਬੱਚੇ ਨੇ ਆਪਾਂ ਕੇਸ ਨਹੀਂ ਕਟਣੇ ਹੈਗੇ ਅਮ ਪੂਰਾ ਐਗਰੀਮੈਂਟ ਪੂਰਾ ਐਗਰੀ ਹੋ ਗਿਆ ਸੀ ਅੱਛਾ ਫਿਰ ਤੁਸੀਂ ਪੰਜਾਬ ਆਉਣ ਦਾ ਕਿਵੇਂ ਸੋਚਦੇ ਹੋ ਲੋਕ ਤਾਂ ਇਹ ਸੋਚਦੇ ਆ ਕਿ ਅਸੀਂ ਯੂਐਸਏ ਜਾਣਾ ਅਸੀਂ ਕੈਨੇਡਾ ਜਾਣਾਗਾ ਤੁਸੀਂ ਫਿਰ ਪੰਜਾਬ ਆਉਣ ਬਾਰੇ ਕਿਵੇਂ ਸੋਚਦੇ ਹੋ ਨੰਨੇ ਪੱਕਾ ਜਦੋਂ ਮੇਰੀ ਨਾਨੀ ਪੂੜਾ ਹੋਇਆ ਅੱਛਾ ਫਿਰ ਹਮੇਸ਼ਾ ਮੈਂ ਗੰਦਾ ਮੈਂ ਆਜੂਗਾ ਮੈਂ ਆਜੂਗਾ ਮੈਂ ਇੱਥੇ ਰਹਿ ਲੂੰਗਾ ਮੈਂ ਝੂਠ ਨੇ ਬੋਲਣਾ ਸੀ ਅੱਛਾ ਨਾਨੀ ਨੂੰ ਤੁਸੀਂ ਕਹਿੰਦੇ ਹੁੰਦੇ ਸੀ ਮੈਂ ਆਜੂਗਾ ਪੰਜਾਬ ਆਉਣਾ ਮੇਰਾ ਮੇਰਾ ਵੀ ਆ ਤੋ ਪਹਿਲਾ ਮੇਰੀ ਪਤਨੀ ਨੂੰ ਸਮਝਾਤਾ ਇੱਕ ਦਿਨ ਅਸੀਂ ਪੰਜਾਬ ਨੂੰ ਜਾਵਾਂਗਾ ਇੱਕ ਦਿਨ ਅਸੀਂ ਪੰਜਾਬ ਨੂੰ ਜਾਵਾਂਗੇ ਹਾਂਜੀ ਜਾਵਾਂਗੇ ਉਹ ਐਗਰੀ ਹੋ ਗਈ ਸੀ ਵਾਈਫ ਥੋੜੀ ਹਾਂਜੀ ਹਾਂਜੀ ਅੱਛਾ ਜੇ ਥੋੜੀ ਨਾਨੀ ਜੀ ਜਿਹੜਾ ਇੱਥੋਂ ਹੀ ਫੇਰ ਜੀ ਫੇਰ ਨਾਨਾ ਜੀ ਕਹਿੰਦੇ ਮੇਰੇ ਸਾਰੇ ਪਰਿਵਾਰ ਨੂੰ ਮੇਰੀ ਮੰਮੀ ਡੈਡੀ ਭੈਣ ਭਰਾ ਕਹਿੰਦਾ ਆਜੋ ਮੇਰੇ ਨਾਲ ਤੁਸੀਂ ਤੁਹਾ ਅਧਮਰਜੀਆ ਫੇਰ ਅਸੀਂ ਕਹਿੰਦਾ ਹਾਂਜੀ ਬਿਲਕੁਲ ਤੁਹਾਡੇ ਨਾਲ ਹੋ ਰਹਿਣਾ ਤੁਸੀਂ ਸਾਰੀ ਫੈਮਿਲੀ ਫੇਰ ਯੂ ਐਸ ਏ ਤੋਂ ਪੰਜਾਬ ਆ ਗਈ ਹਾਂਜੀ ਨਾਨਾ ਜੀ ਕੋਲੇ ਹਾਂਜੀ ਕੌਣ ਕੌਣ ਮੈਂ ਮੇਰੀ ਪਤਨੀ ਮੇਰੀ ਪੁੱਤਰ ਮੇਰਾ ਪੁੱਤਰ ਮੰਮੀ ਡੈਡੀ ਪੈਨਪਰਾ ਸਾਰੇ ਇੱਥੇ ਆ ਗਏ ਪੰਜਾਬ ਹਾਂਜੀ ਅੱਛਾ ਤੁਸੀਂ ਫਿਰ ਮੇਜਰ ਸਿੰਘ ਤੁਸੀਂ ਦੱਸਿਓ ਫਿਰ ਤੁਸੀਂ ਜਦੋਂ ਇੱਥੇ ਪੰਜਾਬ ਆਏ ਕਿਵੇਂ ਲੱਗਿਆ ਤੁਹਾਨੂੰ ਸਰਪ੍ਰਾਈਜ਼ ਹੋ ਗਿਆ ਮੈਂ ਫਿਰ ਜਦੋਂ ਇਹ ਥੋੜਾ ਟਾਈਮ ਲੀ ਲੈ ਗਿਆ ਫਿਰ ਮੈਨੂੰ ਸਮਝ ਆ ਗਿਆ ਤੇ ਮੈਨੂੰ ਬੜੀ ਲੱਗਿਆ ਬੜੀਆ ਲੱਗਿਆ ਅੱਛਾ ਕਿੰਨਾ ਕਿੰਨੇ ਸਾਲ ਹੋ ਗਏ ਤੁਹਾਨੂੰ ਪੰਜਾਬ ਆਇਆ ਨੂੰ ਤੁਹਾਨੂੰ ਸਾਰੀ ਫੈਮਿਲੀ ਨੂੰ 6 ਸਾਲ ਹੋਇਆ 6 ਸਾਲ ਹਾਂਜੀ ਫਿਰ ਤੁਹਾਡੇ ਦੁਬਾਰਾ ਦਿਲ ਨਹੀਂ ਕੀਤਾ ਕਿ ਤੁਸੀਂ ਯੂ ਐਸ ਏ ਚਲੇ ਜਾਓ ਕੈਲੀਫੋਰਨੀਆ ਚਲੇ ਜਾਓ ਤੁਸੀਂ ਨਹੀਂ ਇੱਥੇ ਬਹੁਤ ਕੰਮ ਕਰਨਾ ਕੀ ਕੰਮ ਕਰਨਾ ਮੈਂ ਚੁੰਦੇ ਆ ਹੋਰ ਕੇਟੀ ਵਾਲਾ অর্ਗੈਨਿਕ ਪੂਤੇ ਲਾਲੂੰਗਾ ओके एक काम ਮੈਂ ਕੀਤਾ ਅਮਰੀਕਾ ਦੇ ਵਿੱਚ ਮੈਂ ਇੱਥੇ ਵੀ ਕਰਨਾ ओके ਹਾਂਜੀ ਮੈਂ ਵੈਦ ਹਕੀਮ ਆ ਜਦੋਂ ਮੈਂ ਸਾਰੇ ਸਿਕਨਸ ਦੇਖਿਆ ਹਨਾ ਮੈਂ ਮੈਂ ਸੋਚਦਾ ਆਰਗੈਨਿਕ ਫੂਡ ਨੰਬਰ 1 ਇਲਾਜ ਅੱਛਾ ਤੁਸੀਂ ਅਮਰਤ ਦੋਨੇ ਪਤੀ ਪਤਨੀ ਤੇ ਤੁਹਾਡਾ ਬੇਟਾ ਕਦੋਂ ਛੱਕ ਰਹੇ ਹੋ 200 ਪਹਿਲਾਂ ਅਸੀਂ ਸਾਰੇ ਕੀਤਾ ਸਾਰੇ ਹਮ ਛੱਕਿਆ ਹਾਂਜੀ ਮੈਂ ਮੇਰਾ ਬੇਟਾ ਮੇਰੀ ਪਤਨੀ अच्छा हां जी किवें ਲੱਗਿਆ ਤੁਹਾਨੂੰ ਤੁਸੀਂ ਬਾਣਾ ਵੀ ਪਾਇਆ ਹਾਂਜੀ ਹਾਂਜੀ ਮੈਂ ਕੋਈ ਫੀਅਰ ਆਫ ਡੈਥ ਨਹੀਂ ਹੈਗੀ ਮੌਤ ਦਾ ਕੋਈ ਡਰ ਨਹੀਂ ਹੂੰ ਐਨੀ ਟਾਈਮ ਆਈ ਕੈਨ ਡਾਈ ਕਿਸੇ ਟਾਈਮ ਵੀ ਮੌਤ ਆ ਜੇ ਹੈ ਹੂੰ ਸੋ ਦਿਸ ਇਜ਼ ਥੇ ਗੁਰੂ ਸਾਹਿਬ ਮੈਨੂੰ ਅਕਾਲ ਦੇ ਰੂਪ ਦਿੱਤਾ ਹੂੰ ਅਕਾਲ ਦੇ ਮਨ ਦਿੱਤਾ ਅੱਛਾ ਮੈਨੂੰ ਅਕਾਲ ਥੋੜੀ ਬੜੀ ਸੁਣੀ ਲੱਗੀ ਤੁਸੀਂ ਆਪਣੇ ਬੱਚਿਆਂ ਦੇ ਨਾਮ ਬੜੇ ਸੋਹਣੇ ਰੱਖਿਆ ਹਣਾ ਤੇ ਮੇਜਰ ਸਿੰਘ ਇੱਕ ਦਾ ਨਾਮ ਛੋਟੇ ਬੇਟੇ ਦਾ ਕੀ ਨਾਮ ਆ ਨਰਾਇਣ ਸਿੰਘ ਨਰਾਇਣ ਸਿੰਘ ਹਾਂਜੀ ਮੇਜਰ ਸਿੰਘ ਇਹਦੇ ਅੰਮ੍ਰਿਤ ਦੇ ਨਾਮ ਫਿਰ ਪੱਲਾ تیرਤ ਸਿੰਘ ਸੋ ਜਦੋਂ ਜਨਮ ਹੋਇਆ تیرਤ ਸਿੰਘ ਰੱਖਿਆ ਫਿਰ ਜਦੋਂ ਅੰਮ੍ਰਿਤ ਛਕਿਆ ਫਿਰ ਮੇਜਰ ਸਿੰਘ ਅੱਛਾ ਜਦੋਂ ਮੈਂ ਅੰਮ੍ਰਿਤ ਛਕਿਆ ਮੈਂ ਵੀਰ ਸਿੰਘ ਅੱਛਾ ਵੀਰ ਸਿੰਘ ਵੀਰ ਸਿੰਘ ਤੁਹਾਡੀ ਵਾਈਫ ਦਾ ਨਾਮ ਆਰਤੀ ਕੌਰ ਹਾਂਜੀ ਉਹ ਪੱਲਾ ਸੀ ਕਰਕੇ ਪਪਾ ਇਨੂ ਦਿੱਤਾ ਆਰਤੀ ਕੋਰ ਦੰਦੋਂ ਅਮਰਿਸ਼ਾ ਕਿਆ ਫਿਰ ਮਨਜੀਤ ਕੋਰ ਮਨਜੀਤ ਕੋਰ ਅੱਛਾ ਪਹਿਲਾ ਇਹਨਾਂ ਦਾ ਨਾਮ ਕੀ ਸੀਗਾ ਅਰਿਆਨਾ ਅਰਿਆਨਾ ਹਾਂਜੀ ਫਿਰ ਪਾਪਾ ਕਹਿੰਦਾ ਆਰਤੀ ਤੁਹਾਡੇ ਨਾਨਾ ਜੀ ਕਹਿੰਦੇ ਜੇ ਡੈਡੀ ਆਰਤੀ ਮੈਂ ਜਦੋਂ ਮੈਂ ਕਹਿੰਦਾ ਪਾਪਾ ਜੀ ਨਾਨਾ ਜੀ ਓਕੇ ਹਾਂਜੀ ਜਦੋਂ ਮੈਂ ਇੱਥੇ ਆਏ ਸੀ ਪੰਜਾਬ ਨੂੰ ਮੇਰੀ ਨਾਨੀ ਕਹਿੰਦੀ ਨੇ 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 ਸੱਜੂ ਸਾਨੂੰ ਨੰਨ ਨਾਨੀ ਨਾਨਾ ਨੇ ਕਹਣਾ ਬੀਬੀ ਪਾਪਾ ਵੀ ਵਿਪਾਪਾ ਕਹਿਣਾ ਹਾਂ ਨਾਨੀ ਕਹਿੰਦੇ ਹਾਂਜੀ ਤੁਹਾਡੇ ਨਾਨਾ ਜੀ ਖੁਸ਼ ਹੋਏ ਜਦੋਂ ਤੁਸੀਂ ਸਾਰੇ ਉਹਨਾਂ ਕੋਲੇ ਆ ਗਏ ਹਾਂਜੀ ਹਾਂਜੀ ਹਮੇਸ਼ਾ ਚੜਦੀ ਕਲਾ ਵਿੱਚ ਸੇ ਹਨ ਪਰ ਬਹੁਤ ਬਹੁਤ ਖੁਸ਼ ਸੀ اچھا ਉਹਨਾਂ ਦੀ ਡੈਥ ਕਦੋਂ ਹੁੰਦੀ ਹੈ ਤੁਹਾਡੇ ਨਾਨਾ ਜੀ ਦੀ ਨਵੰਬਰ 23 ਅੱਛਾ ਆ ਦੋ ਤਿੰਨ ਮਹੀਨੇ ਪਹਿਲਾਂ ਹੀ ਹਾਂਜੀ ਦੋ ਮਹੀਨਾ ਪਹਿਲੇ ਦੋ ਮਹੀਨੇ ਪਹਿਲਾਂ ਉਹਨਾਂ ਦੀ ਡੈਥ ਹੋ ਗਈ ਹਾਂ ਇੱਕ ਦਿਨ ਦੇ ਵਿੱਚ ਕੋਈ ਪੈ ਨਹੀਂ ਹੈਗੀ ਸੀ ਮੈਂ ਉਹ ਦਿਨ ਨਾਲ ਸੀ अच्छा ਤੁਸੀਂ ਗੁਰਬਾਣੀ ਪੜ੍ਹ ਲੈਨੇ ਹੋ? ਹਾਂਜੀ। ਪਾਠ ਕਰਦੇ ਹੋ ਤੁਸੀਂ? ਹਾਂਜੀ। ਪਾਪਾ ਜੀ ਸਾਰੇ ਸੰਤਿਆ ਕੀਤਾ ਸਾਡੇ ਨਾਲ ਮੇਰੀ ਪਤਨੀ ਦੇ ਨਾਲ ਪੂਰਾ ਗੁਰੂ ਗ੍ਰੰਥ ਸਾਹਿਬ ਸੰਤਿਆ ਕੀਤਾ। ਓਕੇ। ਮੇਰੀ ਪਤਨੀ ਦੇ ਨਾਲ ਮੇਰੀ ਮੰਮੀ ਦੇ ਨਾਲ ਪੂਰਾ ਸੰਤਿਆ ਗੁਰਬਾਣੀ ਵਿੱਚ ਆਰ ਕੀਤਾ। ਅੱਛਾ ਤੁਸੀਂ ਵੀ ਪਾਠ ਕਰ ਲੈਨੇ ਹੋ? ਹਾਂਜੀ। ਤੁਸੀਂ ਗੁਰਬਾਣੀ ਤੁਸੀਂ ਸ਼ਬਦ ਗਾਇਣ ਵੀ ਕਰਦੇ ਹੋ ਹਨ ਅਸੀਂ ਦੇਖਿਆ ਜਦੋਂ ਤੁਹਾਡੇ ਘਰੇ ਆਏ ਅੱਛਾ ਕਹੇ ਜਿਆ ਸਕੂਨ ਰਹਿੰਦਾ ਇੱਥੇ ਆ ਕੇ ਤੁਸੀਂ 6 ਸਾਲ ਹੁਣ ਤੱਕ ਪੰਜਾਬ ਚ ਲਾਏ ਹਾਂਜੀ ਤੁਸੀਂ ਕਹਿੰਦੇ ਹੋ ਵੀ ਮੈਨੂੰ ਤੁਹਾਨੂੰ ਉੱਥੇ ਦੀ ਯਾਦ ਤਾਂ ਨਹੀਂ ਆਉਂਦੀ ਕੈਲੀਫੋਰਨੀਆ ਦੀ ਯਾਦ ਹਾਂਜੀ ਯਾਦ ਆਗੇ ਪਰ ਉੱਥੇ ਮੈਨੂੰ ਬਹੁਤ ਪਸੰਦ ਆ ਬਾਹਰ ਸਮੁੰਦਰ ਰੋਜ਼ ਮੈਂ ਉਹਦੇ ਵਿੱਚ ਤੁਰਲਾ ਸੀ ਉਹ ਸਾਰੇ ਚੀਜ਼ ਕੀਤਾ ਇਨ ਨੇਚਰ ਮੈਨੂੰ ਬਹੁਤ ਪਸੰਦ ਪਰ ਇੱਥੇ ਗੁਰਵਾਂ ਦੇ ਮਿੱਟੀ ਗੁਰਵਾਂ ਦੇ ਤਰਤੀ ਹੈ ਗਿਆ ਮੈਨੂੰ ਬਹੁਤ ਪਸੰਦ ਤੁਸੀਂ ਇੱਕ ਗੱਲ ਹੋਰ ਵੀ ਦੱਸ ਦਿਓ ਆਪਾਂ ਪਹਿਲਾਂ ਕੈਮਰੇ ਤੋਂ ਪਿੱਛੇ ਗੱਲ ਕੀਤੀ ਤੁਸੀਂ ਦੱਸ ਦਿਓ ਵੀ ਉੱਥੇ ਰੇਸ ਸੀ ਤੁਸੀਂ ਰੇਸ 'ਚ ਸੀਗੇ ਹਨਾ ਇੱਥੇ ਆ ਕੇ ਤੁਹਾਡਾ ਜਿਹੜਾ ਪੂਰੇ ਦਿਨ ਦਾ ਸ਼ਡਿਊਲ ਆ ਉਹ ਬਹੁਤ ਹਾਂਜੀ ਹਾਂਜੀ ਉੱਥੇ ਸਾਰੇ ਜ਼ਿੰਦਗੀ ਕੰਮ ਕਰੀ ਜਾਓ ਕੰਮ ਕਰੀ ਜਾਓ ਹਨਾ ਅੱਛਾ ਤੁਸੀਂ ਪੜ੍ਹਨੇ ਜਾਂਦੇ ਹੋ ਨਹੀਂ ਘਰ ਪੜਦਾ ਤੇ ਆਨਲਾਈਨ ਅੱਛਾ ਆਨਲਾਈਨ ਹਾਂਜੀ ਤੁਹਾਨੂੰ ਗੁਰਮੁਖੀ ਆਉਂਦੀ ਹੈ ਹਾਂਜੀ ਅੱਛਾ ਤੁਹਾਨੂੰ ਵੈਸਟਰਨ ਕਲਚਰ ਪਸੰਦ ਆ ਜਾਂ ਪੰਜਾਬ ਦਾ ਸੱਭਿਆਚਾਰ ਜ਼ਿਆਦਾ ਪਸੰਦ ਆ ਨਹੀਂ ਜੀ ਮੈਂ ਗੁਰਵਾਂ ਦੇ ਕਲਚਰ ਪਸੰਦ ਮੈਨੂੰ ਗੁਰਵਾਂ ਦੇ ਕਲਚਰ ਪਸੰਦ ਤੁਸੀਂ ਤਾਂ ਜੰਮੇ ਪਲੇ ਉਹ ਵੈਸਟਰਨ ਕਲਚਰ ਦੇ ਵਿੱਚੋਂ ਫਿਰ ਵੀ ਨਹੀਂ ਪਸੰਦ ਹਾਂ ਇਹ ਮੈਂ ਕੀਤਾ ਸਾਰੇ ਵੈਸਟਰਨ ਕਲਚਰ ਹਨਾ ਮੇਰੇ ਕੋਲ ਇੰਸਟਾਗ੍ਰam ਹੈ ਗਿਆ ਮੈਂ ਦਿਖਾਉਦਾ ਮੈਂ ਕੀ ਕੰਮ ਕੀਤਾ ਉਹ ਸਾਰੇ ਚੀਜ਼ ਹਨਾ ਬਟ ਸਕੂਨ ਮਿਲਦੇ ਨਹੀਂ ਪੀਸ ਹੰਨੀ ਹਨਾ ਉਹ ਕਲਚਾ ਤੁਹਾਨੂੰ ਪੀਸ ਨਹੀਂ ਮਿਲਿਆ ਜਦੋਂ ਅਸੀਂ ਮਰਿਆਦਾ ਕਰਦੇ ਫਿਰ ਪੀਸ ਹੁੰਦੇ ਹਨ ਹਨਾ ਫਿਰ ਅਸੀਂ ਗੁਰੂਆਂ ਦੇ ਹੁਕਮ ਸੁਣ ਸਕਦਾ ਵਾਹ ਬੜਾ ਕਿੰਨਾ ਟਾਈਮ ਤੁਸੀਂ ਪਾਠ ਨੂੰ ਦਿੰਦੇ ਹੋ ਸਿਮਰਨ ਨੂੰ ਕਿੰਨਾ ਟਾਈਮ ਦਿੰਦੇ ਹੋ ਤੁਸੀਂ ਜਦੋਂ ਗੁਰੂ ਮੈਨੂੰ ਵੇਕ ਅਪ ਕਰਦੇ ਜਦੋਂ ਜਦੋਂ ਹੁਕਮ ਦਿੰਦੇ ਆ ਮੈਂ ਕਰਦੇ ਆ ਅੱਛਾ ਕਰਦੇ ਹਾਂ ਹਾਂ ਜੀ ਇਹ ਜਦੋਂ ਮੈਂ ਉੱਠਣਾ ਫਿਰ ਪਹਿਲਾ ਚੀਜ਼ ਗੁਰੂਆਂ ਨੂੰ ਸਿਮਰਨ ਪਾਠ ਕਰਨਾ ਹਨਾ ਅੱਛਾ ਪੰਜ ਬਾਣੀਆਂ ਦਾ ਪਾਠ ਕਰਦੇ ਹੋ ਤੁਸੀਂ ਹਾਂ ਜੀ ਤੁਹਾਡਾ ਬੇਟਾ ਵੀ ਬਿਲਕੁਲ ਜੀ ਤੁਸੀਂ ਪੰਜ ਬਾਣੀਆਂ ਦਾ ਪਾਠ ਕਰ ਲੈਨੇ ਹੋ ਹਾਂ ਜੀ ਗੁਰਕਾ ਸਾਹਿਬ ਤੋਂ ਪੜ੍ਹ ਕੇ ਹਾਂ ਜੀ ਐ ਜਪਜੀ ਸਾਹਿਬ ਤੇ ਚੋਪੇ ਸਾਹਿਬ ਦਾ ਪ੍ਰਸਾਦ ਸਵੇ ਹੀ ਇਹ ਸਾਰਾ ਕਾਂਟ ਜਵਾਨੀਆਂ ਜਿਹੜਾ ਦੂਜਾ ਦੋ ਪਾਠ ਹੈ ਜਾਬ ਸਾਹਿਬ ਤੇ ਨਾਨ ਸਾਹਿਬ ਉਹ ਕੰਟ ਜਵਾਨੀ ਨਹੀਂ ਹੈਗਾ ਪਰ ਹੋਣ ਲੱਗਾ ਆ 80% ਹਾਂਜੀ 80% ਹਾਂਜੀ ਇੱਕ ਕਿਨੇ ਕੰਟ ਕਰਾਈ ਤੁਹਾਨੂੰ ਗੁਰਬਾਣੀ ਨਾਨਾ ਜੀ ਨੇ ਜਾਦਾ ਕੀਤਾ ਆ ਡੈਡੀ ਤੇ ਦਾਦੀ ਜੀ ਨੇ ਵੀ ਕੀਤੇ ਆ ਅੱਛਾ ਪਪਾ ਜੀ ਕੋ ਬਰਥਡੇ ਅਸੀ ਜਦੋਂ 60 ਸਾਲ ਸ਼ੇ ਜਦੋਂ 60 ਸਾਲ ਸੀ ਫਿਰ ਬਰਥਡੇ ਸੀ ਤੁਸੀਂ ਸਾਰੇ ਤੁਹਾਡੀ ਸਾਰੀ ਫੈਮਲੀ ਤੁਹਾਡੇ ਨਾਨਾ ਜੀ ਤੋਂ ਇਨਸਪਾਇਰ ਹੋਈ ਹੈ ਨਾ ਹਾਂਜੀ ਤੁਹਾਡੇ ਨਾਨਾ ਜੀ ਨੂੰ ਦੇਖ ਕੇ ਤੁਸੀਂ ਇਨਸਪਾਇਰ ਹੋਏ ਤੁਹਾਨੂੰ ਦੇਖ ਕੇ ਤੁਹਾਡਾ ਬੱਚਾ ਇਨਸਪਾਇਰ ਹੋਇਆ ਤੁਹਾਡੀ ਵਾਈਫ ਇਨਸਪਾਇਰ ਹੋਈ ਸਾਰੀ ਫੈਮਿਲੀ ਤੁਹਾਡੀ ਨਾਨਾ ਜੀ ਤੋਂ ਇਨਸਪਾਇਰ ਹੋਈ ਹਾਂਜੀ ਹੈਨਾ ਇਹ ਤਰਕ ਨਿਕਲਿਆ ਹਾਂਜੀ ਕੀ ਬਾਤ ਆ ਹੁਣ ਕਦੇ ਵਾਪਸ ਜਾਣਾ ਤੁਸੀਂ ਐਸੇ ਨਾ ਕੈਨੇਡਾ ਨੂੰ ਸੋਚਦੇ ਹੂੰ ਕਦੀ ਅਮ ਸ਼ਾਇਦ ਬਟ ਇੱਥੇ ਹਮੇਸ਼ਾ ਰਹਿਣਾ ਪਰ ਜਾ ਵੀ ਰੋ ਹਾਂਜੀ ਹਾਂਜੀ ਮੈਂ ਵਾਪਸ ਜਾਵਾਂਗਾ ਰਸਤੇ ਦਾ ਫਿਰ ਹੋਰ ਸੰਗਤ ਨੂੰ ਮਿਲਣਾ ਪਰ ਇੱਥੇ ਰਹਿਣਾ ਪਤਾ ਅੱਛਾ ਤੁਹਾਡਾ ਨੇ ਕੀ ਕਰਦਾ ਬੱਚੇ ਤਾਂ ਬਾਹਰ ਨੂੰ ਜਾਈ ਜਾਂਦੇ ਆ ਇੱਥੇ ਪੰਜਾਬ ਚ ਤੁਹਾਨੂੰ 6 ਸਾਲ ਹੋ ਗਏ ਤੁਸੀਂ ਸੁਣਦੇ ਹੋਗੇ ਕਿ ਉਹਨਾਂ ਦਾ ਬੱਚਾ ਬਾਹਰ ਚਲਾ ਗਿਆ ਉਹਨਾਂ ਦਾ ਚਲਾ ਗਿਆ ਤੁਸੀਂ ਆਪਣੇ ਡੈਡੀ ਨੂੰ ਤਾਂ ਨਹੀਂ ਕਦੇ ਕਹਿੰਦੇ ਵੀ ਆਪਾਂ ਕਿਉਂ ਵਾਪਸ ਆ ਗਏ ਉੱਥੋਂ ਕਦੇ-ਕਦੇ ਸੋਚਦਾ ਹੁੰਦਾ ਮੈਂ ਜੀ ਕਦੇ-ਕਦੇ ਮਿਸ ਕਰਦਾ ਹੁੰਦਾ ਬਾਹਰ ਜਾਣ ਦੇ ਹਨ ਪਰ ਜਿਆਦਾ ਦੇਰ ਇੱਥੇ ਲੰਘ ਗਿਆ ਮੈਡਮ ਹਾਂਜੀ ਅੱਛਾ ਹਾਂਜੀ ਕਿਰਪਾਣੀ ਗੱਲ ਤੇ ਰੋਜ ਵੈਲਿੰਗੋ ਜਾ ਸਕਦੇ ਰੋਜ ਇੱਥੇ ਬਹੁਤ ਵਧੀਆ ਬਹੁਤ ਵਧੀਆ ਤੁਸੀਂ ਪੰਜਾਬੀ ਬੋਲ ਲੈਂਦੇ ਹੋ ਆਉਂਦੀ ਆ ਥੋੜੀ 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 ਤੁਹਾਡਾ ਨਾਮ ਕੀ ਆ ਆਰਤੀ ਕੌਰ ਪਹਿਲਾਂ ਕੀ ਨਾਮ ਸੀਗਾ ਹਰਿਆਣਾ ਹਰਿਆਣਾ ਤੁਹਾਨੂੰ ਕਿਵੇਂ ਲੱਗਿਆ ਅ ਅਮਰਿਸ਼ਾ ਕੇ ਤੁਸੀਂ ਦਮਾਲਾ ਸਜਾਉਨੇ ਹੋ ਜਦੋਂ ਅਮਰਿਸ਼ਾ ਆ ਉਹ ਅ ਮੈਂ ਪਹਿਲਾ ਮੈਂ ਅਮਰਿਤ ਸ਼ਖੇ ਆ ਪਾਪਾ ਕੋਲ ਬੈਠ ਕੇ ਰੋਜ਼ ਪੂਰਾ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਜੀ ਪੜ੍ਹਦਾ ਇੰਗਰੇਜ਼ੀਅਤ ਤੇ ਪੰਜਾਬੀ ਨਾਨਾ ਜੀ ਕੋਲੇ ਹੂੰ ਹੂੰ ਪੈਰਾ ਮੇਰਾ ਮੇਰਾ ਪਰੋਨਾ ਕੰਡਾ ਅ ਅਮਰਿਤ ਸ਼ਖਨਾ ਤੇ ਮੈਂ ਅ ਮੈਂ ਵੀ ਮੈਂ ਵੀ ਸ਼ਖਨਾ ਉਹ ਦੇਖੋਲ ਕਰਕੇ ਸਾਰੇ ਪੜ੍ਹਦਾ ਸਾਰੇ ਸਮਝਦਾ ਤੁਸੀਂ ਅਮਰੀ ਕਿੱਥੇ ਛੱਕਦੇ ਹੋ ਬਾਬਾ ਬਕਾਲਾ ਸਾਹਿਬ ਬਾਬਾ ਬਕਾਲਾ ਸਾਹਿਬ ਦੋਨੋਂ ਨੇ ਹਾਂਜੀ ਸਾਰਿਆਂ ਸਾਰਿਆਂ ਨੇ ਤੁਹਾਡੇ ਬੱਚਿਆਂ ਨੇ ਅੱਛਾ ਤੇ ਹੁਣ ਤੁਹਾਨੂੰ ਚੰਗਾ ਲੱਗਦਾ ਪੰਜਾਬ ਚ ਰਹਿ ਕੇ ਤੁਹਾਨੂੰ 6 ਸਾਲ ਹੋ ਗਏ ਰਹਿੰਦੇ ਨੂੰ ਬਹੁਤ ਬਹੁਤ ਪਸੰਦ ਆ ਪੰਜਾਬ ਬਹੁਤ ਪਸੰਦ ਆ ਪੰਜਾਬ ਲਾਈਫ ਸਟਾਈਲ ਬਹੁਤ ਚੰਗਾ ਹੈ ਲਾਈਫ ਸਟਾਈਲ ਚੰਗਾ ਹੈ ਤੁਹਾਨੂੰ ਪਰ ਪਰ ਸਾਰੇ ਸਾਰੇ ਬਹੁਤ ਬਿਜ਼ੀ ਆ ਹੈਨਾ ਪੂਰਾ ਦਿਨ ਬਾਹਰ ਬਾਹਰ ਬੋ ਪੂਰਾ ਦਿਨ ਕੰਮ ਕਰਨਾ ਪਰ ਤੋਂ ਪਰ ਬੱਚੇ ਤਾਂ ਬੜਾ ਬਾਰੇ ਇੱਥੇ ਇੱਥੇ ਅਸੀਂ ਇੱਥੇ ਫੈਮਿਲੀ ਨਾਲ ਫਾਰਮ ਫੈਮਿਲੀ ਨਾਲ ਰਹਿ ਸਕਦੇ ਆਪਣੇ ਆਪਣੇ ਖਾਣਾ ਅਗਤੇ ਬਣਾ ਸਕਦੇ ਬਹੁਤ ਚੰਗੀ ਗੱਲ ਹੈ ਤੁਸੀਂ ਪੰਜਾਬੀ ਸੋਹਣੀ ਬੋਲ ਲੈਂਦੇ ਹੋ ਇਹ ਕਿੱਥੇ ਆ ਕੇ ਸਿੱਖੀ ਇੱਥੇ ਆ ਕੇ ਸਿੱਖੀ ਪੰਜਾਬ ਹਾਂਜੀ ਪੰਜਾਬੀ ਹੈ ਤੇ ਮੇਰੀ ਸਸ ਤੋਂ ਅੱਛਾ ਹਾਂ ਪਰ ਪਪਾ ਨਾਲ ਜਾੜਾ ਗੱਲ ਕਰਨਾ ਤੇ ਆਂਟੀ ਜਦੋਂ ਉਹਨਾਂ ਐਕਸਪੀਰੀਅੰਸ ਕਹਿਆ ਜਾ ਰਿਹਾ ਹੈ ਥੋੜਾ ਉਧਰਲਾ ਯੂਐਸ ਵਾਲਾ ਤੇ ਪੰਜਾਬ ਦਾ ਐਕਸਪੀਰੀਅੰਸ ਉੱਤੇ ਉੱਤੇ ਆ ਜਾ ਰਿਹਾ ਸਟ੍ਰੈਸ ਹਾਂ ਸਭ ਕੁਝ ਸ਼ੈਤੀ ਸ਼ੈਤੀ ਕਰਨਾ ਸਾਰੇ ਕੰਮ ਸ਼ੈਤੀ ਸ਼ੈਤੀ ਕਰਨਾ ਉਹ ਰਾਮ ਨੇ ਕਰ ਸਕਤੇ ਉਹਦਾ ਪਰ ਉੱਤੇ ਬਹੁਤ ਸੋਹਣੀ ਕਿਤੇ ਜਿੱਥੇ ਅਸੀਂ ਰਹਿਣਾ ਬਹੁਤ ਸੋਹਣੀ ਨੇਚਰ ਹੈਗਾ ਉੱਥੇ ਹਾਂ ਓਸ਼ਨ ਉਹ ਟੋਪੇ ਮਾਊਂਟਨ ਬਾਹਰ ਬਾਹਰ ਹਨਾ ਬਹੁਤ ਬਹੁਤ ਸੋਹਣੀ ਫਿਰ ਇਹ ਮੇਰੇ ਦਿਲ ਮਿਸ ਕਰਦੀ ਅੱਛਾ ਕਿ ਇੱਥੇ ਪਿੰਡ ਵਿੱਚ ਜੜਾ ਨੇਚਰ ਸੋ ਦੇ ਕਹੋ ਪਰ ਜਦੋਂ ਸੀ ਜਮੀਨ ਹਗਾ ਤੇ ਫਾਰਮਿੰਗ ਕਰ ਸਕਤੇ ਫਿਰ ਸਹੀ ਹੈ ਤੁਸੀਂ ਇਹਨਾਂ ਨਾਲ ਗੁੱਸੇ ਤਾਂ ਨਹੀਂ ਹੋਏ ਜਦੋਂ ਇਹਨਾਂ ਨੇ ਤੁਹਾਨੂੰ ਆਖਿਆ ਵੀ ਆਪਾਂ ਪੰਜਾਬ ਚੱਲਣਾਗਾ ਨਾਨਾ ਜੀ ਨਾਲ ਪੰਜਾਬ ਚੱਲਣਾ ਸਾਰਿਆਂ ਨੇ ਬਿਲਕੁਲ ਨਹੀਂ ਨਹੀਂ ਗੁੱਸੇ ਕਿਉਂ ਗੁੱਸੇ ਕਿਉਂ ਅੱਛਾ ਨਹੀਂ ਮੇਰਾ ਪਰੋਣਾ ਮੇਰਾ ਪਰੋਨਾ ਬਹੁਤ ਆ ਪਰੋਸਾ ਹੈਗਾ ਅੱਛਾ ਇੱਕ ਗੱਲ ਹੋਰ ਵੀ ਤੁਸੀਂ ਦੱਸ ਦਿਓ ਵੀ ਤੁਹਾਡੇ ਫਾਦਰ ਸਾਹਿਬ ਐਕਸਪਾਇਰ ਹੋ ਜਾਂਦੇ ਆ ਤੇ ਤੁਸੀਂ ਇਹਨਾਂ ਦੇ ਨਾਨਾ ਜੀ ਨੂੰ ਮਿਲਦੇ ਹੋ ਤੇ ਤੁਹਾਨੂੰ ਨਾਨਾ ਜੀ ਚੋਂ ਹੀ ਤੁਹਾਡੇ ਫਾਦਰ ਸਾਹਿਬ ਦਿਖਦੇ ਆ ਬਿਲਕੁਲ ਪਪਾ ਪਪਾ ਜੀ ਮੈਨੂੰ ਟ੍ਰੀਟਡ ਮੀ ਲਾਈਕ ਡਾਟਰ ਅੱਛਾ ਬਹੁਤ ਚੰਗਾ ਲੱਗਾ ਤੁਹਾਨੂੰ ਮਿਲ ਕੇ ਸਾਰੇ ਪਰਿਵਾਰ ਨੂੰ ਆ ਬਹੁਤ ਧੰਨਵਾਦ ਥੈਂਕ ਯੂ ਥੰਕ ਯੂ so much ਹੋਰ ਕੋਈ ਤੁਹਾਡਾ ਕੋਈ ਇੰਸਟਾਗ੍ਰam YouTube ਹੈਂਡਲ ਕੁਛ ਹੋਵੇ ਤਾਂ ਜ਼ਰੂਰ ਤੁਸੀਂ অর্ਗੈਨਿਕ ਪੰਜਾਬੀ ਜਾਂ ਕਾ ਵਾਚ ਮੀ ਟ੍ਰਾਇੰਫ ਬਟ ਅਮ ਤੁਸੀਂ অর্ਗੈਨਿਕ ਪੰਜਾਬੀ ਲੇਖ ਸਕਦਾ ਫਿਰ ਇੰਸਟਾਗ੍ਰam ਹਾਂਜੀ ਇੰਸਟਾਗ੍ਰam YouTube ਠੀਕ ਅਤੇ Facebook ਸ਼ੁਰੂ ਕਰਨਾ ਤੋਂ ਕਿਵੇਂ ਦੀ ਲੱਗੀ ਇਹ ਕਹਾਣੀ ਕਮੈਂਟ ਕਰਕੇ ਸ਼ੇਅਰ ਕਰਕੇ ਜ਼ਰੂਰ ਦੱਸਿਓ ਬਹੁਤ ਬਹੁਤ ਧੰਨਵਾਦ ਦੇਖਦੇ ਰਹੋ ਘੈਂਟ